ਸਾਧ ਸੰਗਤ, ਇਹ ਸੱਚਾ ਸ਼ਬਦ ਕੇਵਲ ਪਰਮਾਤਮਾ ਵਾਸਤੇ ਆਇਆ ਹੈ, ਕਿਉਂਕਿ ਪਰਮਾਤਮਾ ਸੱਚ ਹੈ, ਉਸ ਦਾ ਨਾਮ ਸਤਨਾਮ ਹੈ, ਉਹ ਕਦੇ ਬਦਲਦਾ ਨਹੀਂ। ਅਸੀਂ ਰੋਜ਼ਾਨਾ ਬਚਨ ਦ੍ਰਿੜ ਕਰਦੇ ਹਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਸੱਚਾ ਸ਼ਬਦ ਕੇਵਲ ਪਰਮਾਤਮਾ ਵਾਸਤੇ ਹੈ, ਕਿਉਂਕਿ ਸੱਚ ਬਦਲਦਾ ਨਹੀਂ। ਸੱਚ ਕਦੇ ਪੁਰਾਣਾ ਨਹੀਂ ਜੇ ਹੁੰਦਾ। ਜਿਹੜਾ ਪੁਰਾਣਾ ਹੋ ਜਾਵੇ, ਜਿਹੜਾ ਬਦਲ ਜਾਵੇ, ਉਹ ਸੱਚ ਨਹੀਂ, ਉਹ ਨਾਸਵੰਤ ਹੈ, ਉਹ ਕੂੜ ਹੈ। ਪਾਤਸ਼ਾਹ ਕਹਿੰਦੇ ਸੱਚ ਪੁਰਾਣਾ ਹੋਵੇ ਨਾਹੀ, ਸੀਤਾ ਕਦੇ ਨਾ ਪਾਟੈ। ਕਹਿੰਦੇ ਸੱਚ ਪੁਰਾਣਾ ਨਹੀਂ ਜੇ ਹੋ ਸਕਦਾ, ਨਾ ਸੱਚ ਬਦਲਦਾ। ਨਾਨਕ ਸਾਹਿਬ ਸੱਚੋ ਸਾਚਾ, ਪਰਮਾਤਮਾ ਹਮੇਸ਼ਾ ਵਾਸਤੇ ਸੱਚ ਹੈ। ਤੁਸੀਂ ਖਿਆਲ ਕਰਿਓ, ਜਿੱਥੇ ਪਰਮਾਤਮਾ ਵਾਸਤੇ ਸੱਚ ਸ਼ਬਦ ਵਰਤਿਆ ਗਿਆ ਹੈ, ਉੱਥੇ ਦੁਨੀਆ ਵਾਸਤੇ ਕੂੜ ਵਰਤਿਆ ਗਿਆ ਹੈ, ਨਾਸਵੰਤ ਵਰਤਿਆ ਗਿਆ ਹੈ। ਪਾਤਸ਼ਾਹ ਨੇ ਬਾਣੀ ਵਿੱਚ ਕਹਿ ਦਿੱਤਾ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ ਮਮ ਸਰ ਮੋਏ ਅਜ਼ਰਾਈਲ। ਕਹਿੰਦੇ ਹੇ ਭਾਈ, ਇਹ ਜਿਹੜੀ ਦੁਨੀਆ ਹੈ ਇਹ ਨਾਸਵੰਤ ਹੈ, ਭਾਵੇਂ ਇਸ ਦੀ ਚਮਕ ਬੜੀ ਲਿਸ਼ਕਦੀ ਹੈ, ਜਿਵੇਂ ਬਿਜਲੀ ਲਿਸ਼ਕਦੀ ਹੈ ਨਾ, ਇਵੇਂ ਹੀ ਇਸ ਦੀ ਚਮਕ ਹੈ, ਪਰ ਇਹ ਸਦੀ ਵੀ ਰਹਿਣ ਵਾਲੀ ਨਹੀਂ। ਚਮਕ ਜ਼ਰੂਰ ਹੈ ਪਰ ਹੈ ਨਾਸਵੰਤ। ਚਿਲਮਿਲ ਬਿਸਿਆਰ ਦੁਨੀਆ ਫਾਨੀ, ਕਾਲੂਬ ਅਕਲ ਮਨ ਗੌਰ ਨ ਮਾਨੀ। ਹੇ ਮੇਰੇ ਮਨ, ਤੂੰ ਸੱਚ ਕਰਕੇ ਨਹੀਂ ਜੇ ਜਾਣਦਾ ਕਿ ਇਹ ਦੁਨੀਆ ਨਾਸਵੰਤ ਹੈ। ਆਪਾਂ ਸਾਰਿਆਂ ਨੇ ਆਸਾ ਕੀ ਵਾਰ ਦਾ ਕੀਰਤਨ ਸਰਵਣ ਕੀਤਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਸ਼ਲੋਕ, ਪਾਤਸ਼ਾਹ ਕਹਿੰਦੇ ਮਤਾ ਭੁਲੇਖੇ ਵਿੱਚ ਰਹਿ ਜਾਣਾ ਕਿ ਦੁਨੀਆ ਦੇ ਅੰਦਰ ਕੋਈ ਚੀਜ਼ ਥਿਰ ਰਹਿਣ ਵਾਲੀ ਹੈ। ਕਹਿੰਦੇ ਇੱਥੇ ਕੋਈ ਥਿਰ ਨਹੀਂ, ਸਾਰਾ ਨਾਸਵੰਤ ਹੈ, ਕੂੜ ਦਾ ਪਸਾਰਾ ਹੈ, ਸਾਰਾ ਇਹ ਛਲ ਹੈ। ਆਪ ਸਾਰਿਆਂ ਨੇ ਸ਼ਲੋਕ ਚੇਤੇ ਹੋਵੇਗਾ, ਸੁਣਿਆ ਹੈ। ਪਾਤਸ਼ਾਹ ਜੀ ਕਹਿੰਦੇ ਨੇ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਇੱਥੇ ਰਾਜਾ ਵੀ ਕੂੜ ਹੈ, ਪਰਜਾ ਵੀ ਕੂੜ ਹੈ, ਨਾਸਵੰਤ ਹੈ, ਛਲ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਰਾਜੇ ਮਹਾਰਾਜਿਆਂ ਦੇ ਸ਼ਾਨੇ, ਪਾਤਸ਼ਾਹ ਕਹਿੰਦੇ ਉਹਨਾਂ ਦੇ ਮਹਿਲ ਮੰਡਪ, ਉਹਨਾਂ ਵਿੱਚ ਬੈਠਣ ਵਾਲੇ ਸਾਰੇ ਕੂੜ ਨੇ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ। ਸੋਨਾ ਚਾਂਦੀ ਅਤ ਦੇ ਮਹਿੰਗੇ ਕੀਮਤੀ ਚੀਜ਼ਾਂ ਨੇ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹੈ ਨਾਸਵੰਤ, ਸਦੀ ਵੀ ਰਹਿਣ ਵਾਲਾ ਇਹਨਾਂ ਵਿੱਚੋਂ ਕੋਈ ਨਹੀਂ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਅਸੀਂ ਆਪਣੇ ਸਰੀਰ ਦਾ ਮਾਣ ਕਰਦੇ ਹਾਂ, ਆਪਣੇ ਰੂਪ ਦਾ ਅਹੰਕਾਰ ਕਰਦੇ ਹਾਂ। ਪਾਤਸ਼ਾਹ ਕਹਿੰਦੇ, ਸੱਜਣਾ, ਇੱਕ ਦਿਨ ਇਹ ਵੀ ਨਾਸ ਹੋ ਜਾਏਗਾ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜ ਕੂੜੈ ਨੇਹੋਂ ਲੱਗਾ ਵਿਸਰਿਆ ਕਰਤਾਰ। ਪਰ ਅਜੀਬ ਗੱਲ ਇਹ ਹੈ ਕਿ ਕੂੜੇ ਦਾ ਕੂੜੇ ਦੇ ਨਾਲ ਪਿਆਰ ਪਿਆ ਹੋਇਆ ਹੈ, ਨਾਸਵੰਤ ਦਾ ਨਾਸਵੰਤ ਦੇ ਨਾਲ ਪਿਆਰ ਹੈ। ਜੇ ਇਸ ਨਾਸਵੰਤ ਦਾ ਪਿਆਰ ਸੱਚੇ ਦੇ ਨਾਲ ਬਣ ਜਾਂਦਾ, ਕਿਤੇ ਸੱਚੇ ਦਾ ਸਿਮਰਨ ਆਰੰਭ ਕਰ ਦਿੰਦਾ, ਤੇ ਫੇਰ ਇਸ ਦਾ ਜੀਵਨ ਸਫਲਾ ਹੋ ਸਕਦਾ ਸੀ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਕੂੜ ਕੂੜੈ ਨੇਹੋਂ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਕਿਹਦੇ ਨਾਲ ਦੋਸਤੀ ਕਰੀਏ, ਪਿਆਰ ਪਾਈਏ, ਕਿਸ ਦੀ ਯਾਦ ਨੂੰ ਹਿਰਦੇ ਦੇ ਅੰਦਰ ਟਿਕਾਈਏ? ਜਦੋਂ ਦੇਖਦੇ ਹਾਂ ਤਾਂ ਸਾਰਾ ਸੰਸਾਰ ਚੱਲਣ ਵਾਲਾ ਹੈ, ਪਰ ਬੰਦੇ ਦੀ ਅਵਸਥਾ ਕੀ ਬਣੀ ਹੋਈ ਹੈ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ। ਇਹ ਜਿਹੜਾ ਨਾਸਵੰਤ ਹੈ ਨਾ ਸੰਸਾਰ, ਬੰਦੇ ਨੂੰ ਬੜਾ ਮਿੱਠਾ ਲੱਗਦਾ ਹੈ। ਕਿਵੇਂ ਮਿੱਠਾ ਲੱਗਦਾ ਹੈ? ਜਿਵੇਂ ਸ਼ਹਿਦ ਮਿੱਠਾ ਹੁੰਦਾ ਹੈ, ਇਵੇਂ ਬੰਦਾ ਇਸ ਨੂੰ ਮਿੱਠਾ ਜਾਣ ਕਰਕੇ ਇਸ ਦੇ ਨਾਲ ਜੁੜਿਆ ਰਹਿੰਦਾ ਹੈ। ਕਹਿੰਦੇ, ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ, ਨਾਨਕ ਬਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਹੇ ਪਰਮਾਤਮਾ, ਤੇਰੇ ਤੋਂ ਬਗੈਰ ਸਾਰਾ ਕੁਝ ਕੂੜ ਹੈ, ਨਾਸਵੰਤ ਹੈ। ਇੱਕ ਤੂੰ ਸੱਚਾ ਹੈ, ਤੇਰਾ ਨਾਮ ਸੱਚਾ, ਜਿਹੜਾ ਕਦੇ ਬਦਲਦਾ ਨਹੀਂ, ਜਿਹੜਾ ਕਦੇ ਪੁਰਾਣਾ ਨਹੀਂ ਜੇ ਹੁੰਦਾ। ਮੈਂ ਬੇਨਤੀ ਕਰਦੀ ਹਾਂ, ਦੁਨੀਆ ਦੀ ਕੋਈ ਚੀਜ਼ ਐਸੀ ਨਹੀਂ ਜਿਹੜੀ ਪੁਰਾਣੀ ਨਾ ਹੁੰਦੀ ਹੋਵੇ। ਦੁਨੀਆ ਦੀ ਕੋਈ ਵਸਤੂ ਐਸੀ ਨਹੀਂ ਜਿਹੜੀ ਬਦਲਦੀ ਨਾ ਹੋਵੇ, ਕਿਉਂਕਿ ਨਾਸਵੰਤ ਹੈ। ਜਿਹੜਾ ਬਦਲ ਜਾਵੇ ਉਹ ਸੱਚ ਨਹੀਂ ਜੇ ਹੋ ਸਕਦਾ, ਔਰ ਜਿਹੜਾ ਨਹੀਂ ਬਦਲਦਾ ਉਹ ਸੱਚ ਹੈ, ਉਹ ਕੇਵਲ ਪਰਮਾਤਮਾ ਦਾ ਨਾਮ।